ਸ਼੍ਰੀ ਗੁਰੂ ਰਵਿਦਾਸ ਜੀ ਦਾ ਮੰਦਰ ਤੋੜਨ ਨੂੰ ਲੈ ਕੇ ਰਵਿਦਾਸ ਭਾਈਚਾਰੇ ਵਿੱਚ ਰੋਸ। ਚੰਡੀਗੜ੍ਹ ਨਗਰ ਨਿਗਮ ਦੇ ਨੋਟਿਸ ਵਿਰੁੱਧ ਸਮੂਹ ਭਾਈਚਾਰੇ ਨੇ ਇਕੱਠੇ ਹੋ ਕੀਤਾ ਉਨ੍ਹਾਂ ਵਿਰੁੱਧ ਰੋਸ ਪ੍ਰਦਰਸ਼ਨ।
ਕਿਸ ਮਕਸਦ ਨਾਲ ਦਿੱਤਾ ਜਾ ਰਿਹਾ, ਥੋੜਾ ਉਹਦੇ ਬਾਰੇ ਦੱਸ ਦਿਓ।
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਪੂਰੀ ਸੰਗਤ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਅੱਜ ਜਿਹੜਾ ਅਸੀਂ ਦੁਖੀ ਹੋ ਕੇ ਇੱਥੇ ਪਹੁੰਚੇ ਹਾਂ, ਕਿਉਂਕਿ ਸਾਡੇ ਦੇਖੋ ਰਹਿਬਰਾਂ ਦਾ ਜਿਹੜਾ ਮਾਨ ਸਨਮਾਨ ਆ, ਉਹ ਸਾਡੇ ਲਈ ਸਭ ਤੋਂ ਪਹਿਲਾਂ ਜ਼ਰੂਰੀ ਹੈ। ਔਰ ਅਸੀਂ ਪ੍ਰਸ਼ਾਸਨ ਨੂੰ ਕਾਫੀ ਦਿਨਾਂ ਤੋਂ ਜਿਹੜਾ ਆ ਕਮੇਟੀ ਵੱਲੋਂ ਵੀ ਔਰ ਜੋ ਇੱਥੇ ਦੀ ਕਮੇਟੀ ਆ ਗੁਰੂ ਘਰ ਦੀ, ਉਹਨਾਂ ਵੱਲੋਂ ਵੀ ਜਿਹੜੀਆਂ ਬੇਨਤੀਆਂ ਕੀਤੀਆਂ ਗਈਆਂ ਸੀਗੀਆਂ ਕਿ ਇਹ ਇਸ ਗੁਰੂ ਘਰ ਨੂੰ ਜਿਹੜਾ ਆ ਢਾਉਣ ਦੇ ਹੁਕਮ ਜਿਹੜੇ ਦਿੱਤੇ ਆ ਤੁਸੀਂ, ਉਹ ਜਿਹੜੇ ਆ ਗਲਤ ਆ। ਪਰ ਕਾਨੂੰਨ ਦੇ ਸਿਰ ਤੇ, ਪ੍ਰਸ਼ਾਸਨ ਦੇ ਸਿਰ ਤੇ ਜਿਹੜੀਆਂ ਜੂੰ ਨਹੀਂ ਸਰਕੀ। ਇਸ ਕਰਕੇ ਸਾਨੂੰ ਰਵਿਦਾਸੀਆ ਸਮਾਜ, ਜੋ ਸਾਡੇ ਸੰਤ ਸਮਾਜ ਨੇ, ਉਹਨਾਂ ਵੱਲੋਂ ਫੈਸਲਾ ਲਿਆ ਗਿਆ ਕਿ ਅਸੀਂ ਜਿਹੜਾ ਆ ਅੱਜ ਦਾ ਰੋਸ ਪ੍ਰਦਰਸ਼ਨ ਜਿਹੜਾ ਆ ਇਹ ਕੀਤਾ ਆ। ਅੱਜ ਚੰਡੀਗੜ੍ਹ ਦੇ ਵਿੱਚ ਸਾਡੀਆਂ ਸੰਗਤਾਂ ਬੈਠੀਆਂ ਸਾਰੀਆਂ, ਔਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਹੁਕਮਨਾਮਾ ਜਿਹੜਾ ਤੁਸੀਂ ਜਾਰੀ ਕੀਤਾ, ਜਿਹੜਾ ਇਹ ਦਲਿਤਾਂ ਦੇ ਔਰ ਸਾਡੇ ਹੱਕਾਂ ਦੇ ਖਿਲਾਫ ਆ, ਅਸੀਂ ਇਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਔਰ ਤੁਸੀਂ ਇਸ ਫਰਮਾਨ ਨੂੰ ਵਾਪਸ ਲਿਆ ਜਾਵੇ ਜਲਦ ਤੋਂ ਜਲਦ, ਨਹੀਂ ਤਾਂ ਜਿਹੜਾ ਆ ਹੋਰ ਵੱਡਾ ਪ੍ਰੋਟੈਸਟ ਜਿਹੜਾ ਸੰਤ ਸਮਾਜ ਔਰ ਸਭ ਪੂਰੀਆਂ ਸੰਗਤਾਂ ਜਥੇਬੰਦੀਆਂ ਉਲੀਕਣਗੀਆਂ। ਅਸੀਂ ਭੀਮ ਆਰਮੀ ਦੇ ਮਾਧਿਅਮ ਤੋਂ ਸਮਾਜ ਨੂੰ ਔਰ ਪ੍ਰਸ਼ਾਸਨ ਨੂੰ ਇਹੀ ਗੱਲ ਕਹਿਣੀ ਚਾਹੁੰਦੇ ਹਾਂ, ਕਿਉਂਕਿ ਅੱਜ ਜੋ ਵੀ ਰੋਸ ਪ੍ਰਦਰਸ਼ਨ ਆ ਪੂਰੇ ਸ਼ਾਂਤਮਈ ਤਰੀਕੇ ਨਾਲ, ਸੰਵਿਧਾਨਿਕ ਤਰੀਕੇ ਨਾਲ ਕੀਤਾ ਗਿਆ ਆ। ਪ੍ਰਸ਼ਾਸਨ ਵੱਲੋਂ ਜਿਹੜਾ ਕੁਝ ਸਾਡੇ ਲੋਕਾਂ ਦੇ ਨਾਲ, ਸਾਡੀ ਸੰਗਤ ਦੇ ਨਾਲ ਧੱਕਾ ਮੁੱਕੀ ਵੀ ਕੀਤੀ ਗਈ ਆ, ਮੈਂ ਉਸ ਦੀ ਵੀ ਨਿਖੇਧੀ ਕਰਦਾ, ਕਿਉਂਕਿ ਪ੍ਰਸ਼ਾਸਨ ਨੂੰ ਆਪ ਚਾਹੀਦਾ ਕਿ ਅਸੀਂ ਦੇਖੋ ਸਾਡੇ ਸੰਗਤ ਸਾਡੀ, ਸਾਡੇ ਲੋਕ ਜਿਹੜੇ ਆ ਉਹ ਪੂਰੇ ਸ਼ਾਂਤਮਈ ਤਰੀਕੇ ਦੇ ਨਾਲ, ਪੂਰੇ ਸੰਵਿਧਾਨਿਕ ਤਰੀਕੇ ਦੇ ਨਾਲ ਜਿਹੜਾ ਇਹ ਪ੍ਰੋਟੈਸਟ ਲੜ ਰਹੇ ਆ। ਔਰ ਅਸੀਂ ਇਹ ਪ੍ਰੋਟੈਸਟ ਪਹਿਲੀ ਵਾਰੀ ਨਹੀਂ ਲੜ ਰਹੇ। ਸਾਨੂੰ ਤੁਗਲਕਾਬਾਦ ਦੇ ਵਿੱਚ ਵੀ ਅਸੀਂ ਦਿੱਲੀ ਨੂੰ ਵੀ ਮੂੰਹ ਤੋੜ ਜਵਾਬ ਦਿੱਤਾ ਸੀ ਤੇ ਅਸੀਂ ਚੰਡੀਗੜ੍ਹ ਨੂੰ ਵੀ ਮੂੰਹ ਤੋੜ ਜਵਾਬ ਦੇਵਾਂਗੇ। ਅਗਰ ਲੋੜ ਪਈ ਤਾਂ ਇਸ ਤੋਂ ਵੱਡੇ ਵੀ ਜਿਹੜੇ ਰੋਸ ਪ੍ਰਦਰਸ਼ਨ ਕੀਤੇ ਜਾਣਗੇ।
वो संतों महापुरुषों को मानने वाले समाज के लोगों का है। काफ़ी दिन से एक मैसेज वायरल हो रहा था कि मौली में एक गुरु रविदास जी का मंदिर है और उस मंदिर को नोटिस दिया गया है यहाँ के प्रशासन के द्वारा कि उसको तोड़ दिया जाएगा। तो जो लोग गुरु रविदास जी में आस्था रखने वाले लोग हैं, आज वो यहाँ पर इकट्ठा हुए और उन्होंने ज्ञापन के माध्यम से अपनी मांग रखी कि इस गुरु घर से बहुत से लोगों की आस्था जुड़ी है और ये गुरु घर, हमने हाथ जोड़ के भी प्रशासन से रिक्वेस्ट की कि ये ज़मीन का टुकड़ा जो है गुरु रविदास जी के नाम पर हमें दे दिया जाए, समाज को सौंप दिया जाए। सरकार को, प्रशासन को बड़ा दिल दिखाना चाहिए, क्योंकि ये देश जो है आस्तिक देश है, यहाँ पर सभी की आस्था कहीं ना कहीं जुड़ी है, तो हमारी भी आस्था गुरु रविदास जी से जुड़ी है। और हम तो प्रशासन से यही मांग करेंगे कि इस छोटे से जमीन के टुकड़े पर ज़्यादा बड़ा विवाद ना करके ये जमीन का टुकड़ा गुरु रविदास जी के नाम पे सौंप दिया जाए। काफ़ी लंबे समय से यहाँ पर गुरु घर बना है। अचानक ही सरकार ने पता नहीं क्या सोचा कि एक नोटिस दे दिया कि इस घर को तोड़ा जाएगा। इसलिए यहाँ पर जो रविदासिया समाज है या वाल्मीकि समाज है या मुस्लिम सिख समाज है, वो सभी समाज है यहाँ पर गुरु घर के सम्मान के लिए एकत्रित हुए।
ਦਿੱਤਾ ਜਾ ਰਿਹਾ, ਉਹ ਇਸ ਕਰਕੇ ਦਿੱਤਾ ਜਾ ਰਿਹਾ। ਸਾਰਿਆਂ ਸੰਗਤਾਂ ਨੂੰ ਜਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਮੌਲੀ ਜਾਗਰਾ ਇੱਕ ਉੱਥੇ ਗੁਰੂ ਰਵਿਦਾਸ ਜੀ ਦਾ ਮੰਦਿਰ ਕਾਫੀ ਪੁਰਾਣਾ ਬਣਿਆ ਹੋਇਆ ਹੈ ਤੇ ਪ੍ਰਸ਼ਾਸਨ ਵੱਲੋਂ ਇੱਕ ਨੋਟਿਸ ਦਿੱਤਾ ਗਿਆ ਸੀ ਕਿ ਉਸ ਨੂੰ ਢਾਉਣ ਵਾਸਤੇ, ਜਿਸ ਦੇ ਵਿਰੋਧ ਦੇ ਵਿੱਚ ਐਸਸੀ ਸਮਾਜ ਵੀ ਹੈ ਤੇ ਮੁਸਲਿਮ ਭਾਈਚਾਰਾ ਵੀ, ਮਤਲਬ ਧਰਮ ਤੋਂ ਉੱਪਰ ਉੱਠ ਕੇ ਅੱਜ ਲੋਕ ਇਕੱਠੇ ਹੋਏ ਨੇ ਤੇ ਉਹਨਾਂ ਨੇ ਇੱਕ ਸ਼ਾਂਤੀਮਈ ਧਰਨਾ, ਰੋਸ ਧਰਨਾ ਦਿੱਤਾ ਸੀ। ਬਟ ਪ੍ਰਸ਼ਾਸਨ ਵੱਲੋਂ 2-3 ਘੰਟੇ, 4 ਘੰਟੇ ਬੀਤ ਜਾਣ ਦੇ ਵਿੱਚ ਜਦੋਂ ਕੋਈ ਵੀ ਨਹੀਂ ਆਇਆ ਤਾਂ ਇਹਨਾਂ ਨੇ ਹੁਣ ਧਰਨਾ ਅਸੀਂ ਰੋਡ ਤੇ ਲੈ ਆਏ ਹਾਂ ਤੇ ਰੋਡ ਜਾਮ ਕਰਿਆ ਤੇ ਹੁਣ ਪ੍ਰਸ਼ਾਸਨ ਜਾਗ ਗਿਆ। ਮਤਲਬ 4 ਘੰਟੇ ਜਦੋਂ ਤੱਕ ਧਰਨਾ ਸ਼ਾਂਤਮਈ ਅਸੀਂ ਉੱਥੇ ਕਰ ਰਹੇ ਸੀ, ਉੱਥੇ ਕਿਸੇ ਨੇ ਆ ਕੇ ਨਹੀਂ ਪੁੱਛਿਆ ਕਿ ਭਾਈ ਦੱਸੋ ਤੁਹਾਡੀ ਕੀ ਮੰਗ ਹੈ, ਕੀ ਨਹੀਂ ਹੈ। ਤੇ ਜਦੋਂ ਹੁਣ ਰੋਡ ਤੇ ਆਇਆ, ਹੁਣ ਪ੍ਰਸ਼ਾਸਨ ਜਾਗ ਗਿਆ, ਪੁਲਿਸ ਨੂੰ ਵੀ ਹੱਥਾਂ ਪੈਰਾਂ ਦੀ ਪਈ ਹੈ ਤੇ ਉਹਨਾਂ ਨੇ ਹੁਣ ਉੱਚ ਅਧਿਕਾਰੀ ਆਉਣਗੇ ਤੇ ਜਦ ਦੇਖਦੇ ਹਾਂ ਕਿ ਜੇ ਉਹ ਕੋਈ ਤਸੱਲੀ ਬਖਸ਼ ਸਾਨੂੰ ਜਵਾਬ ਦਿੰਦੇ ਨੇ ਜਾਂ ਅੱਗੇ ਵਾਸਤੇ ਭਰੋਸਾ ਦਿਵਾਉਂਦੇ ਨੇ, ਜਿਹੜਾ ਉਹ ਸੌਰੀ ਨੋਟਿਸ ਹੈ ਉਹਨੂੰ ਵਾਪਸ ਲੈਂਦੇ ਨੇ, ਤਾਂ ਇਹ ਧਰਨਾ ਚੱਕਿਆ ਜਾਏਗਾ, ਨਹੀਂ ਤਾਂ ਇਹ ਅੱਗੇ ਵੀ ਹੱਤਾ ਸ਼ਾਂਤਮਈ ਧਰਨਾ ਤੇ ਅੱਗੇ ਜਾ ਕੇ ਹੋਰ ਵੀ ਹੋ ਸਕਦਾ, because ਹਜੇ ਤੱਕ ਕੁਛ ਕੁਛ ਹੀ ਬੰਦਿਆਂ ਨੂੰ ਕਾਲ ਦਿੱਤੀ ਗਈ ਸੀ ਤੇ ਬੜੇ ਸ਼ਾਰਟ ਪੀਰੀਅਡ ਦੇ ਵਿੱਚ ਦਿੱਤੀ ਗਈ ਸੀ। ਇਸ ਕਰਕੇ ਸੰਗਤਾਂ ਹਜੇ ਵੀ ਹਜ਼ਾਰਾਂ ਦੀ ਤਾਦਾਦ 'ਚ ਨੇ, ਬਟ ਜੇ ਨਹੀਂ ਇਹਦਾ ਹੱਲ ਕੀਤਾ ਗਿਆ ਤਾਂ ਬਹੁਤ ਜ਼ਿਆਦਾ ਅੱਗੇ ਵੀ ਸੰਘਰਸ਼ ਵਧੇਗਾ। ਤੇ ਸਾਡੇ ਨਾਲ ਨਾਭਾ ਤੋਂ ਹੀ ਨੇ ਆਪਣੇ ਕਕਰਾਲਾ ਜੀ, ਨਿਸ਼ਾਨ ਕਕਰਾਲਾ, ਉਹ ਵੀ ਕੀ ਕਹਿਣਾ ਚਾਹੁੰਦੇ ਹੋ ਦੱਸ ਦੇਣਗੇ, ਦੱਸੋ ਜੀ।
ਜੀ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੈ ਗੁਰੂਦੇਵ, ਧੰਨ ਗੁਰੂਦੇਵ। ਸੋ ਜਿੰਨੇ ਵੀ ਦਰਸ਼ਕ ਚੈੱਕ ਪੋਸਟ ਤੇ ਹੋਰ ਆਪਣੇ ਪੰਜਾਬ ਨਿਊਜ਼ ਦੇ ਮਾਧਿਅਮ ਤੋਂ ਦੇਖ ਰਹੇ ਹੋ ਤੁਸੀਂ, ਤੁਹਾਨੂੰ ਦੱਸ ਦਈਏ ਵੀ ਇਹ ਜਿਹੜਾ ਪਿੱਛੇ ਇੰਨਾ ਲੱਖਾਂ ਦੀ ਤਾਦਾਦ ਦੇ ਵਿੱਚ ਇਕੱਠ ਹੋਇਆ ਹੈ, ਇਹ ਸਾਰਾ ਰਵਿਦਾਸ ਮਹਾਰਾਜ ਜੀ ਦਾ ਜੋ ਮੰਦਿਰ ਹੈ ਮੌਲੀ ਜਾਂਗਰਾ ਦੇ ਵਿੱਚ ਚੰਡੀਗੜ੍ਹ, ਪਿਛਲੇ ਦਿਨੀ ਨੋਟਿਸ ਜਾਰੀ ਕੀਤਾ ਗਿਆ ਸੀ ਵੀ ਉਹਨੂੰ ਤੋੜ ਦੇਣਾ ਹੈ। ਸੋ ਇਹ ਪ੍ਰਸ਼ਾਸਨ ਦਾ ਜਿਹੜਾ ਆਪਣੇ ਸੌਰੀ ਸਰਕਾਰ ਨੇ ਪ੍ਰਸ਼ਾਸਨ ਦੁਆਰਾ ਇਹ ਜਿਹੜਾ ਨੋਟਿਸ ਜਾਰੀ ਕੀਤਾ ਸੀਗਾ, ਉਹਦੇ ਵਿਰੋਧ ਦੇ ਵਿੱਚ ਇਹ ਸਾਰੀ ਜਿਹੜੇ ਸਮਾਜ ਇਕੱਠਾ ਹੋਇਆ, ਬਹੁਜਨ ਸਮਾਜ ਇਕੱਠਾ ਹੋਇਆ, ਵਿੱਚ ਇਸਲਾਮ ਭਾਈਚਾਰਾ, ਰਵਿਦਾਸੀਆ ਭਾਈਚਾਰਾ, ਬਾਲਮੀਕ ਸਮਾਜ, ਸਾਰੇ ਇਕੱਠੇ ਹੋਏ ਨੇ। ਸੋ ਉਹ ਨੋਟਿਸ ਦਾ ਆਪਾਂ ਜੋ ਵਿਰੋਧ ਕਰਦੇ ਹੋਏ ਇੱਥੇ ਇਕੱਠੇ ਹੋਏ ਆ। ਤਕਰੀਬਨ ਸਵੇਰ ਤੋਂ ਲੈ ਕੇ ਰਵਿਦਾਸ ਜੀ ਦੇ ਮੰਦਿਰ ਵਿੱਚ ਉੱਥੇ ਵਿਰੋਧ ਚੱਲ ਰਿਹਾ ਹੈ। ਉੱਥੇ ਜਦੋਂ ਕੋਈ ਨੁਮਾਇੰਦਾ ਨਹੀਂ ਪਹੁੰਚਿਆ, ਕਿਸੇ ਨੇ ਸਾਰ ਨਹੀਂ ਲਈ, ਹੁਣ ਸਾਰਾ ਸਮਾਜ ਉੱਥੋਂ ਚੱਲ ਕੇ ਫਿਰ ਸੜਕਾਂ ਤੇ ਆਇਆ ਹੈ। ਕਈ ਇੱਥੇ ਸਾਡੇ ਵੀਰ ਬੇਹੋਸ਼ ਵੀ ਹੋਏ ਨੇ ਇੰਨੀ ਕੜਕਦੀ ਧੁੱਪ ਦੇ ਵਿੱਚ। ਸੋ ਅਸੀਂ ਪ੍ਰਸ਼ਾਸਨ ਨੂੰ ਅਪੀਲ ਵੀ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਉਹ ਇਸ ਇਕੱਠ ਨੂੰ ਦੇਖਦੇ ਹੋਏ, ਲੋਕਾਂ ਦੀ ਸ਼ਰਧਾ ਨੂੰ ਦੇਖਦੇ ਹੋਏ, ਭਰੋਸੇ ਨੂੰ ਦੇਖਦੇ ਹੋਏ ਇਹ ਜਿਹੜਾ ਤਾਨਾਸ਼ਾਹੀ ਜਿਹੜਾ ਫਰਮਾਨ ਆ, ਉਹਨੂੰ ਵਾਪਸ ਲੈਣ।
तो आप चेयरमैन हैं इस मंदिर के जो आप आज प्रदर्शन
जी। मैं संत शिरोमणि श्री गुरु रविदास महासभा रजिस्टर्ड विकास नगर मौली जागरा का मैं चेयरमैन हूँ और चेयरमैन भी मैं अभी करीब करीब 4 महीने से हूँ। उससे पहले मैं मंदिर कमेटी में कोई मेंबर नहीं था, जबकि इस मंदिर की जो नींव है, वो जब मैं 20-22 साल का था तो हमारे यहाँ तो रखी गई थी, लेकिन मैं फिर भी पिछले 20-25 साल में कभी मैं इस मंदिर का कोई मेंबर नहीं बना। लेकिन मैं अब 4 महीने बना हूँ, तो मैं चेयरमैन बनने के बाद ही ये हमारे साथ घटना घट गई।
ये क्या घटना थी, थोड़ा सा विस्तार में बताइए।
जी। एक्चुअली 2009 में जो सुप्रीम कोर्ट है, वहाँ पर एक गुजरात का केस गया। गुजरात में कुछ आपसी कम्युनिटी का भी हिंदू मुस्लिम वाला कि भाई इनके हिंदू इतने मंदिर है, इनको तोड़ा जाए, अनऑथराइज्ड है। उन्होंने फिर दोबारा कर दिया उनके ऊपर कि इनके मुसलमान है, उसको तोड़ा जाए। तो वो केस हाई कोर्ट से सुप्रीम कोर्ट चला गया। सुप्रीम कोर्ट में क्या हुआ, सुप्रीम कोर्ट ने जब इस केस को सुना तो वहाँ पर सुप्रीम कोर्ट ने कहा कि भाई ये खाली आपकी समस्या नहीं है गुजरात की, ये पैन इंडिया, मतलब पूरे भारत के अंदर ही है। तो सुप्रीम कोर्ट ने वहाँ 4 हफ्ते का टाइम दिया उन्हें, 2006 जितने चीफ सेक्रेटरी हैं पूरे इंडिया के, हर स्टेट के, हर जी, उनको एक नोटिस भेजा गया कि आप 4 हफ्ते में एक रिव्यू रिपोर्ट डालेंगे, जितने आपके एरिया में किस किस तरीके के ऐसे जो भी धार्मिक स्थल हैं उनकी एक रिपोर्ट डालेंगे।
हर स्टेट में चीफ सेक्रेटरी होता है।
तो वो रिपोर्ट इन्होंने सभी चीफ सेक्रेटरी ने दी है। तो उसके बाद क्या हुआ, एक ऑर्डर और पास हुआ। जब सारी डिटेल उनकी बहस हो गई तो उसमें एक सुप्रीम कोर्ट ने ऑर्डर पास करा कि भाई 2018 में कि जो 2009 से पहले जो मंदिर हैं उनके लिए आप सभी एक पॉलिसी लेकर के आए जिसके अंदर या तो उसको ट्रांसफ़र किया जाए या उसको वहाँ रेगुलर किया जाए या उसको रिमूव किया जाए, जो 2009 से पहले के हैं, और जो 2009 के बाद के हैं उनको बिल्कुल रिमूव किया जाए। तो मैं आपको बताना चाहूँगा, हमारा तो 98 का है। चलो, तो सुप्रीम कोर्ट ने ये ऑर्डर दिया। प्रशासन इतना चालाक, प्रशासन ने जो रीलोकेट करने की थी बात वो छोड़ दी,
मतलब तीन ऑप्शन थी, तीन दो
रीलोकेट की छोड़ दी। उसके बाद उन्होंने जो ट्रांसफर रेगुलराइजेशन की थी वो भी छोड़ दी।
रेगुलराइज जी जी
उन्होंने रिमूवल पे ध्यान दिया।
जी।
उस रिमूवल की उस कड़ी में उन्होंने 450 टेम्पल चंडीगढ़ में पॉइंट आउट किए गए। उसमें 450 में से फिर अब इन्होंने 163 पिछले महीने शॉर्ट लिस्ट की है और 163।
प्रॉपर्टी बेचने और खरीदने के लिए संपर्क करें फेयर डील प्रॉपर्टीज।